ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਤਰਨਤਾਰਨ ਨਗਰੀ ਵਿੱਚ ਵਸੇ ਪਿੰਡ ਠੱਠੀ ਖਾਰਾ ਵਿੱਚ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਝੂਲਣੇ ਮਹਿਲ ਸੁਸ਼ੋਭਿਤ ਹੈ। ਗੁਰੂ ਅਰਜਨ ਦੇਵ ਜੀ ਸੱਤ ਸਾਲ ਸੱਤ ਮਹੀਨੇ ਸੱਤ ਦਿਨ ਇਸ ਸਥਾਨ ਤੇ ਰਹੇ। ਉਸ ਸਮੇਂ ਗੁਰੂ ਜੀ ਤਰਨਤਾਰਨ ਸਰੋਵਰ ਸ੍ਰੀ ਦਰਬਾਰ ਸਾਹਿਬ ਦੀ ਸੇਵਾ ਕਰਵਾ ਰਹੇ ਸਨ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਉਸ ਸਮੇਂ ਬਾਬਾ ਬੁੱਢਾ ਜੀ ਕੋਲ ਸਿੱਖਿਆ ਪ੍ਰਾਪਤ ਕਰ ਰਹੇ ਸਨ। ਇੱਕ ਦਿਨ ਉਹਨਾਂ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਪਿਤਾ ਜੀ ਨੂੰ ਮਿਲਿਆਂ ਪੰਜ ਸਾਲ ਹੋ ਗਏ ਹਨ, ਕਿਸ ਸਥਾਨ ਤੇ ਮਿਲਾਪ ਹੋਵੇਗਾ? ਬਾਬਾ ਬੁੱਢਾ ਜੀ ਕਹਿਣ ਲੱਗੇ, ਜੇ ਦਿਨ ਦੇ ਸਮੇਂ ਚੱਲੀਏ ਤਾਂ ਠੱਠੀ ਖਾਰਾਂ ਦੇ ਵਿੱਚ ਮਿਲਣਗੇ। ਅੰਮ੍ਰਿਤ ਵੇਲੇ ਮਾਤਾ ਗੰਗਾ ਜੀ, ਬਾਬਾ ਬੁੱਢਾ ਜੀ ਅਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਨਾਲ ਲੈ ਕੇ ਇਸ ਸਥਾਨ ਤੇ ਪਹੁੰਚੇ। ਜਦੋਂ ਗੁਰੂ ਅਰਜਨ ਦੇਵ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਦੇਖਿਆ ਤਾਂ ਬਹੁਤ ਖੁਸ਼ ਹੋਏ। ਉਹਨਾਂ ਗੁਰੂ ਜੀ ਨੂੰ ਗਲ ਲਾ ਕੇ ਤੇਰਾਂ ਵਰ ਦਿੱਤੇ। ਦੋ ਥੰਮ ਪਾਲਕੀ ਸਾਹਿਬ ਵਿੱਚ ਬਣਾਏ ਗਏ ਅਤੇ ਵਰ ਦਿੱਤਾ ਕਿ ਜੋ ਸੰਗਤ ਸ਼ਰਧਾ ਨਾਲ ਇਸ ਸਥਾਨ ਤੇ ਆਵੇਗੀ, ਉਸ ਦੇ ਦੁੱਖਾਂ ਦਾ ਨਿਵਾਰਨ ਹੋਵੇਗਾ। ਉਸ ਸਮੇਂ ਜਹਾਂਗੀਰ ਬਾਦਸ਼ਾਹ ਦਾ ਸਾਮਰਾਜ ਸੀ। ਉਸ ਦੇ ਹਾਥੀ ਸੁੰਦਰ ਸ਼ਿੰਗਾਰੇ ਹੋਏ ਮਸਤੀ ਵਿੱਚ ਝੂਲਦੇ ਜਾ ਰਹੇ ਸਨ। ਗੁਰੂ ਅਰਜਨ ਦੇਵ ਜੀ ਇਸ ਸਥਾਨ ਤੇ ਕਥਾ ਕੀਰਤਨ ਸਤਸੰਗ ਕਰ ਰਹੇ ਸਨ। ਸੰਗਤ ਸਤਸੰਗ ਸਰਵਣ ਕਰ ਰਹੀ ਸੀ। ਉੱਠ ਕੇ ਹਾਥੀਆਂ ਨੂੰ ਵੇਖਣ ਲੱਗ ਪਈ। ਗੁਰੂ ਜੀ ਨੇ ਪੁੱਛਿਆ, ਅਸੀਂ ਸਤਸੰਗ ਕਰ ਰਹੇ ਹਾਂ, ਸੰਗਤ ਦਾ ਧਿਆਨ ਕਿੱਧਰ ਹੈ? ਤਾਂ ਸੰਗਤ ਨੇ ਕਿਹਾ, ਗੁਰੂ ਜੀ ਦੇਖੋ, ਰਾਜੇ ਦੇ ਹਾਥੀ ਕਿੰਨੇ ਸੁੰਦਰ ਸਿੰਗਾਰੇ ਹੋਏ ਮਸਤੀ ਦੇ ਵਿੱਚ ਝੂਲਦੇ ਜਾ ਰਹੇ ਹਨ। ਇਸ ਤੇ ਗੁਰੂ ਜੀ ਨੇ ਬਚਨ ਕੀਤਾ, ਹਾਥੀ ਤਾਂ ਸਾਹ ਲੈਣ ਵਾਲੀ ਚੀਜ਼ ਹੈ, ਇੱਥੇ ਗੁਰੂ ਕੇ ਮਹਿਲ ਗੁਰੂ ਕੀਆਂ ਦੀਵਾਰਾਂ ਝੂਲਿਆ ਕਰਨਗੀਆਂ। ਸਤਿਗੁਰ ਦਾ ਬਚਨ ਇਹ ਅੱਜ ਵੀ ਸੱਚ ਹੈ। ਅੱਜ ਵੀ ਗੁਰਦੁਆਰਾ ਝੂਲਣੇ ਮਹਿਲ ਵਿਖੇ ਇਹ ਦੀਵਾਰ ਮੌਜੂਦ ਹੈ ਤੇ ਅੱਜ ਵੀ ਸੰਗਤਾਂ ਨੂੰ ਇਸ ਤੇ ਬੈਠ ਕੇ ਝੂਟੇ ਮਿਲਦੇ ਹਨ। ਹਰੇਕ ਸ਼ੰਕਾਵਾਦੀ ਤੇ ਤਰਕਵਾਦੀ ਇਸ ਸਥਾਨ ਤੇ ਜਾ ਕੇ ਆਪਣੀ ਨਿਸ਼ਚਾ ਕਰ ਸਕਦਾ ਹੈ। ਅੰਗਰੇਜ਼ ਰਾਜ ਸਮੇਂ ਅੰਗਰੇਜ਼ਾਂ ਨੇ ਇਸ ਦੀਵਾਰ ਦੇ ਹਿੱਲਣ ਦਾ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੂੰ ਕੋਈ ਥਹੁ ਪਤਾ ਨਾ ਲੱਗਾ, ਕਿਉਂਕਿ ਇਹ ਦੀਵਾਰ ਕਿਸੇ ਜੁਗਤ ਕਰਕੇ ਨਹੀਂ ਬਲਕਿ ਗੁਰੂ ਸਾਹਿਬ ਦੇ ਬਚਨਾਂ ਕਰਕੇ ਹਿੱਲਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਮਤਿ ਨਾਲ ਸੰਬੰਧਿਤ ਇਸ ਪੇਸ਼ਕਾਰੀ ਦੇ ਵਿੱਚ ਜੇ ਕੋਈ ਊਣਤਾਈ ਰਹਿ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਗੁਰੂ ਅਤੇ ਸੰਗਤ ਸਦਾ ਹੀ ਬਖਸ਼ਣਹਾਰ ਹੈ। ਕੋਸ਼ਿਸ਼ ਰਹੇ ਕਿ ਅਗਲੀ ਵੀਡੀਓਜ਼ ਦੇ ਵਿੱਚ ਸੁਧਾਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।